ਮਤਲਬ ਬਾਬਾ ਨਾਨਕਾ ਬੜੀ ਨੇੜੇ ਹੋ ਕੇ ਸੁਣੀ ਆ ਤੂੰ, ਹੈ ਨਾ? ਵੀ ਮਤਲਬ ਅਸੀਂ ਹਮੇਸ਼ਾ ਅਰਦਾਸ 'ਚ ਆਪਾਂ ਕਹਿੰਦੇ ਆ ਨਨਕਾਣਾ ਸਾਹਿਬ, ਜਿੰਨਾ ਵੀ ਆਪਾਂ ਨੂੰ ਗੁਰਦੁਆਰਿਆਂ ਤੋਂ, ਹੈ ਨਾ, ਵਿਛੋੜੇ ਆਪਣੇ ਪਏ ਹੋਏ ਨੇ, ਉਹਨਾਂ ਨਾਲ ਮਿਲਾਇਆ ਜਾਵੇ। ਤਾਂ ਉਹ ਚੀਜ਼, ਉਹ ਅਰਦਾਸ ਮੈਨੂੰ ਇਦਾਂ ਲੱਗਿਆ ਵੀ ਪ੍ਰਮਾਤਮਾ ਨੇ ਨੇੜੇ ਹੋ ਕੇ ਸੁਣੀ ਆ, ਵੀ ਆਪਾਂ ਇੱਥੇ ਪਹੁੰਚੇ ਆ ਮਤਲਬ।
ਤੇ ਪੂਰਾ ਤੁਸੀਂ ਇੰਜੋਏ ਕੀਤਾ ਉੱਥੇ ਜਾ ਕੇ?
ਪੂਰਾ ਇੰਜੋਏ ਕੀਤਾ, ਬਸ ਇੱਕੋ ਰਿਗਰੈਟ ਆ ਮੈਨੂੰ ਵੀ ਮੇਰਾ ਪੰਜਾ ਸਾਹਿਬ ਰਹਿ ਗਿਆ।
ਅੱਛਾ।
ਪੰਜਾ ਸਾਹਿਬ ਰਹਿ ਗਿਆ ਕਿਉਂਕਿ ਮੈਂ ਵਿੱਚ ਹੀ ਯੂਕੇ ਦਾ ਵੀਜ਼ਾ ਆਇਆ ਹੋਇਆ ਸੀ ਪਿੱਛੇ, ਤੇ ਉਹ ਸਟੈਂਪਿੰਗ ਹੋਣੀ ਸੀ, ਮੈਨੂੰ ਫੋਨ ਆਈ ਜਾਂਦੇ ਸੀਗੇ, ਤੇ ਉਹਦੇ ਕਰਕੇ ਮੈਨੂੰ ਮੁੜਨਾ ਪਿਆ। ਤੇ ਉਹਦੇ ਲਈ ਕੋਸ਼ਿਸ਼ ਹੈ ਕਿ ਮੈਂ ਦੁਬਾਰਾ ਜਾਵਾਂ, ਦੁਬਾਰਾ ਇਸ ਵਾਰ ਰੌਲੇ ਰੱਪੇ ਤੋਂ ਬਿਨਾਂ,
ਰੌਲੇ ਤੋਂ ਦੂਰ ਹੋ ਕੇ।
ਤੇ ਉਹ ਜ਼ਰੂਰ ਹੈਗਾ ਆ।
ਬੇਬੇ ਨੂੰ ਲੈ ਕੇ ਜਾਓਗੇ ਐਤਕੀ?
ਅੱਛਾ, ਮੰਮੀ ਨੂੰ ਵੀਜ਼ਾ ਨਹੀਂ ਮਿਲਿਆ।
ਨਹੀਂ ਮਿਲਿਆ ਸੀ?
ਨਹੀਂ ਮਿਲਿਆ ਸੀ ਉਹਨਾਂ ਨੂੰ। ਉਹ ਕਹਿੰਦੇ ਕਿ ਉਹ ਵੀ ਵੀਜ਼ੇ ਬੜੇ ਔਖੇ ਹੁੰਦੇ ਆ ਮਤਲਬ।
ਤੁਹਾਡੇ ਕੋਲ ਕੈਨੇਡਾ ਦੇ ਰੈਜ਼ੀਡੈਂਸ
ਹਾਂਜੀ, ਰੈਜ਼ੀਡੈਂਸੀ ਕਰਕੇ ਉਹਨਾਂ ਨੇ ਮਤਲਬ ਮਿਲ ਗਿਆ ਮੈਨੂੰ, ਉੱਦਾਂ ਔਖਾ ਮਿਲਦਾ ਵੀਜ਼ਾ ਕਾਫੀ ਮਤਲਬ, ਤੇ ਉਹਨਾਂ ਦਾ ਹੋ ਨਹੀਂ ਪਾਇਆ। ਇਸ ਵਾਰ ਕੋਸ਼ਿਸ਼ ਰਹੂਗੀ ਕਿ ਮੈਂ ਉਹਨਾਂ ਦਾ ਵੀ ਕਰਾਵਾਂ, ਮਤਲਬ ਉਹ ਵੀ ਹੋ ਕੇ ਆਉਣ, ਹੋ ਕੇ ਆਉਣਾ ਚਾਹੀਦਾ, ਕਿਉਂਕਿ ਸਾਡੇ ਮਤਲਬ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਉਹਨਾਂ ਦਾ ਜਨਮ ਸਥਾਨ ਉੱਥੇ ਮਹਾਰਾਜਾ ਰਣਜੀਤ ਸਿੰਘ ਹਵੇਲੀ, ਹੋਰ ਕਿੰਨੇ ਗੁਰੂ ਘਰ, ਬਾਬੇ ਕੀ ਬੇਰ, ਨਨਕਾਣਾ ਸਾਹਿਬ, ਬੜੇ ਸਾਰੇ ਗੁਰੂ ਘਰ ਹਾਲੇ ਮੈਨੂੰ ਹੁਣ ਯਾਦ ਵੀ ਨਹੀਂ ਹੋਣੇ, ਤਾਂ ਉਹ ਦੇਖਣੇ ਚਾਹੀਦੇ ਸਾਨੂੰ। ਸਾਡਾ ਆਪਣਾ ਮੈਨੂੰ ਲੱਗਦਾ ਅੱਧਾ ਪੰਜਾਬ, ਅੱਧਿਓਂ ਵੱਧ ਪੰਜਾਬ ਉੱਥੇ ਹੀ ਆ, ਜਾਣਾ ਚਾਹੀਦਾ ਆਪਾਂ ਨੂੰ।
ਕਿਹੜੀ ਚੀਜ਼ ਇੱਥੇ ਤੁਹਾਨੂੰ ਕਮੀ ਲੱਗਦੀ ਹੈ ਕਲਚਰ ਦੇ ਵਿੱਚ, ਪੁੱਛਣਾ ਚਾਹੂੰਗੀ ਕਿ ਬਟ ਹਜੇ ਵੀ ਸਾਡੇ ਪੰਜਾਬ ਦਾ ਪੁਰਾਣਾ ਕਲਚਰ ਉੱਥੇ pakistan ਦਿਸਦਾ ਹੈ?
ਉੱਥੇ ਦੇ ਲੋਕ ਨਾ ਮਤਲਬ ਅਜੇ ਵੀ ਮਤਲਬ ਜ਼ਮੀਨਾਂ ਨਾਲ ਬੜੇ ਉੱਦਾਂ ਹੀ ਜੁੜੇ ਹੋਏ ਆ, ਉੱਦਾਂ ਹੀ ਖੇਤੀ ਕਰਦੇ ਆ ਉਹ, ਉੱਦਾਂ ਹੀ ਸਾਦਾ ਜਿਹਾ ਰਹਿਣ ਸਹਿਣ ਉਹਨਾਂ ਦਾ।
ਅੱਛਾ।
ਹਾਲਾਂਕਿ ਕੁਛ ਬੰਦੇ ਇੱਦਾਂ ਦੇ ਸੀਗੇ ਜਿਹੜੇ ਉੱਥੇ ਜਿਨ੍ਹਾਂ ਨੂੰ ਮੈਂ ਮਿਲੀ, ਅੱਛਾ ਜ਼ਮੀਨ ਜਾਇਦਾਦ ਉਹਨਾਂ ਕੋਲੇ ਵਧੀਆ, ਇੱਦਾਂ ਨਹੀਂ ਵੀ ਆਪਾਂ ਕਹਿੰਦੇ ਵੀ ਗਰੀਬੀ ਹੈਗੀ ਉੱਥੇ, ਪਰ ਉਹਨਾਂ ਦਾ ਵਧੀਆ ਜ਼ਮੀਨ ਜਾਇਦਾਦ, ਪਰ ਫਿਰ ਵੀ ਉਹ ਆਪਣੇ ਪਸ਼ੂਆਂ 'ਚ ਲੱਗੇ ਹੋਏ ਆ, ਹੈ ਨਾ। ਮਤਲਬ ਉਹਨਾਂ ਨੇ ਬੜਾ ਉਸ ਚੀਜ਼ ਨੂੰ ਮਤਲਬ ਇੱਕ ਕਹਿ ਲਓ ਵੀ ਸ਼ੋਅ ਆਫ ਜਿਹਾ ਜਮਾ ਨਹੀਂ ਹੈਗਾ ਮਤਲਬ ਉਹਨਾਂ ਲੋਕਾਂ 'ਚ। ਉਹ ਚੀਜ਼ ਮੈਨੂੰ ਲੱਗਦਾ ਵੀ ਆਪਣੇ ਇੱਥੇ ਹੁਣ ਥੋੜ੍ਹੀ ਜਿਹੀ ਗਵਾਚਦੀ ਜਾਂਦੀ ਆ। ਆਪਣੇ ਕੋਲੇ ਥੋੜ੍ਹੇ ਜਿਹੇ ਚਾਰ ਪੈਸੇ ਆ ਜਾਣ ਤੇ ਆਪਾਂ ਬਹੁਤ ਉੱਡਣ ਲੱਗ ਪੈਂਦੇ ਆ। ਉਹ ਚੀਜ਼ ਉਹਨਾਂ ਨੇ ਸਾਂਭੀ ਹੋਈ ਆ, ਮਤਲਬ ਕਿ ਗਰਾਊਂਡਡ ਰਹਿਣਾ ਆਪਾਂ।
ਤੇ ਦਿਲ ਹੁਣ ਫਿਲਮ ਦਾ ਵਿੱਚ ਕੀ ਫਿਰ ਤੁਸੀਂ ਕਿਹਾ ਫਿਲਮ ਤਾਂ ਨਹੀਂ ਹੋਈ, ਕੁਝ ਅੱਗੇ ਪਲਾਨ ਨਹੀਂ ਬਣਿਆ ਫਿਲਮ ਦਾ?
ਕੋਈ ਉਸ ਤੋਂ ਬਾਅਦ, ਕਿਉਂਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਚੀਜ਼ਾਂ ਤਾਂ ਬੁਰੀਆਂ ਲੱਗਦੀਆਂ ਹੀ ਆ ਕਿ ਇੰਨਾ ਕੀ ਹੋ ਗਿਆ ਸੀ, ਏਡਾ ਜਿਹੜਾ ਮੁੱਦਾ ਉੱਠ ਗਿਆ, ਹਨਾ, ਐਡਾ ਅਸੀਂ ਕੀ ਗਲਤ ਕਰਤਾ ਸੀ ਜਾਂ ਕੁੜੀ ਨੇ ਐਡਾ ਕੀ ਗਲਤ ਕਰਤਾ। ਤਾਂ ਉਸ ਤੋਂ ਬਾਅਦ ਕੋਈ ਗੱਲਬਾਤ ਜੀ ਫਿਰ ਹੋਈ ਨਹੀਂ। ਹੋ ਸਕਦਾ ਮੇਰੇ ਕਰਮਾਂ 'ਚ ਉਹੀ ਮੱਥਾ ਟੇਕਣਾ ਹੀ ਲਿਖਿਆ ਸੀ, ਤੇ ਉਸ ਚੀਜ਼ ਦਾ ਮੈਨੂੰ ਚਲੋ ਕੋਈ ਰਿਗਰੈਟ ਵੀ ਨਹੀਂ ਆ ਵੀ ਠੀਕ ਆ।
ਮੱਥਾ ਟੇਕਣਾ ਹੀ ਸੀ। ਕੰਮ ਕਿਵੇਂ ਚੱਲ ਰਿਹਾ?
ਕੰਮ ਬਹੁਤ ਵਧੀਆ। ਕੰਮ ਜਦੋਂ ਮੈਂ ਗਾਣਾ ਕੀਤਾ ਸੀਗਾ ਆਪਣਾ ਪਹਿਲਾ, ਉਦੋਂ ਥੋੜ੍ਹਾ ਜਿਹਾ ਸਲੋ ਆ ਗਿਆ ਸੀ ਕਿ ਲੋਕਾਂ ਨੂੰ ਲੱਗਣ ਲੱਗ ਗਿਆ ਸੀ ਸ਼ਾਇਦ ਹੁਣ ਐਜ਼ ਅ ਸਿੰਗਰ ਹੀ ਕੰਮ ਕਰ ਰਹੀ ਹੈ, ਪਰ ਅਸਲ ਰੋਟੀ ਪਾਣੀ ਤਾਂ ਸਾਡਾ ਇਹੀ ਹੁੰਦਾ ਨਾ, ਫੀਚਰ ਕਰਨਾ।
ਹਾਂ, ਰਾਈਟ।
ਤੇ ਉਸ ਤੋਂ ਬਾਅਦ ਫਿਰ ਮਤਲਬ ਸਟੇਬਲ ਹੋ ਗਿਆ ਸੀਗਾ, ਠੀਕ ਹੈ, ਕੰਮ ਵਧੀਆ ਮਤਲਬ।
ਸਿੰਗੇ ਨਾਲ ਤੁਸੀਂ ਗਾਣਾ ਸ਼ੂਟ ਕਰਕੇ ਆਏ ਹੋ?
ਹਾਂਜੀ, ਆ ਗਿਆ ਗਾਣਾ ਉਹ ਵੀ ਸੋਚ। ਹਾਂਜੀ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।